ਕਿ ਹਿੰਦੂ ਵਿਆਹ ਨਹੀਂ ਕਰਾ ਪਾਉਣਗੇ ਜੇ ਉਹਨਾਂ ਦੇ ਨਾਂ ਦੇ ਪਿੱਛੇ ਸਿੰਘ ਨਹੀਂ ਲੱਗਿਆ ਹੋਊਗਾ, ਕੌਰ ਨਹੀਂ ਲੱਗਿਆ ਹੋਊਗਾ?
ਨਹੀਂ, ਹਿੰਦੂਆਂ ਨੂੰ ਕਿੱਥੇ ਇਹਦੇ ਵਿੱਚ ਮਰਿਆਦਾ 'ਚ ਕਿੱਥੇ ਲਿਖਿਆ ਨਹੀਂ ਹਿੰਦੂ ਦੀ ਆਨੰਦ ਕਾਰਜ ਨਹੀਂ ਕਰਾ? ਸਿੱਖ ਰਹਿਤ ਮਰਿਆਦਾ 'ਚ ਲਿਖਿਆ ਨਹੀਂ ਹੈਗਾ ਕੋਈ, ਸਾਰੇ ਲਿਖਿਆ। ਕੋਈ ਵੀ ਜਾ ਕੇ ਜਿਹਦਾ ਫੇਥ ਹੈ, ਜਦੋਂ ਗੁਰਦੁਆਰੇ ਆ ਕੇ ਜਿਹੜੇ ਸਹਿਜਧਾਰੀ ਸਿੱਖ ਨੇ ਬਹੁਤ ਸਾਰੇ ਜਿਨ੍ਹਾਂ ਦੇ ਨਾਵਾਂ ਨਾਲ ਨਹੀਂ ਹੈਗਾ ਲੱਗਿਆ ਹੁੰਦਾ, ਤੇ ਉਹ ਕਰਾ ਸਕਦੇ। ਇਸ ਤਰ੍ਹਾਂ ਦੀ ਕੋਈ ਇਹਦਾ ਨਹੀਂ ਹੈ ਪ੍ਰੋਬਲਮ। ਸਿੱਖ ਹੈ ਜਿਹੜੇ ਸ਼ਹਿਰਾਂ ਦੇ ਵਿੱਚ ਰਹਿ ਰਹੇ ਆ, ਉਹਨਾਂ ਦੇ ਸ਼ਹਿਰੀ ਸ਼ਹਿਰੀ ਲਾਈਫ ਸਟਾਈਲ ਜਾਂ ਜੀਵਨ ਜਾਂਚ ਹੈ, ਉਹਦਾ ਪ੍ਰਭਾਵ ਹੈ। ਉਹਦੇ ਕਰਕੇ ਅੱਜ ਸਾਡੇ ਸਮਾਜ ਦੇ ਵਿੱਚ ਸਿੱਖ ਬੱਚੇ ਆ ਜਿਹੜੇ ਬੱਚੀਆਂ ਨੇ, ਉਹ ਆਪਣੇ ਨਾਵਾਂ ਨਾਲ ਕੌਰ ਤੇ ਸਿੰਘ ਨਹੀਂ ਲਾ ਰਹੇ। ਇਸ ਕਰਕੇ ਗੁਰੂ ਸਾਹਿਬ ਜੀ ਨੇ ਵੀ ਆਪਣੇ ਜੀਵਨ ਕਾਲ ਵਿੱਚ ਗੁਰਬਾਣੀ ਵਿੱਚ ਰਹਿਤਨਾਮਿਆਂ ਦੇ ਵਿੱਚ ਸਿੱਖਾਂ ਨੂੰ ਇੱਕ ਡਰੈਸ ਕੋਡ ਨਹੀਂ ਬਣਾ ਕੇ ਦਿੱਤਾ ਕਿ ਇਹ ਜਿਹਾ ਸਿੱਖ ਹੋਏਗਾ।
ਫੁੱਲਾਂ ਦੇ ਵਿੱਚ ਕੁੜੀ ਨੂੰ ਲੈ ਕੇ ਨਹੀਂ ਆਇਆ ਜਾ ਸਕਦਾ ਲਾਵਾਂ ਲੈਣ ਵਾਸਤੇ।
ਜਿਹੜੇ ਜਿੰਨੇ ਵਿਆਹ ਅਟੈਂਡ ਕਰਨ ਜਾਂਦੇ ਆ ਬੰਦੇ, ਉਹਨਾਂ ਦਾ ਦਸ ਪੰਜ ਪਰਸੈਂਟ ਵੀ ਲੋਕ ਜਿਹੜੇ ਉਹ ਆਨੰਦ ਕਾਰਜ ਵਾਸਤੇ ਨਹੀਂ ਜਾਂਦੇ। ਜੇ ਆਨੰਦ ਕਾਰਜ ਦੀ ਰਸਮ ਹੈ ਉਹ ਸੈਕੰਡਰੀ ਬਣ ਗਈ ਹੈ। ਦੂਜੀਆਂ ਰਸਮਾਂ ਜਿਹੜੀਆਂ ਉਹਦੇ ਉੱਤੇ ਫੁੱਲ ਫੁੱਲ ਮਾਲਾ ਪਾਉਣੀ, ਦੂਜੇ ਤੀਜੀਆਂ ਉਹ ਹੋ ਗਈਆਂ ਨੇ।
ਇਹ ਅਕਾਲ ਤਖਤ ਤੋਂ ਤਾਂ ਹੁਕਮਨਾਮਾ ਜਾਰੀ ਨਹੀਂ ਹੋਇਆ, ਹੁਣ ਲੋਕ ਕਿਵੇਂ ਲੈਣ, ਸਿੱਖ ਸਮਾਜ ਇਸ ਨੂੰ ਕਿਵੇਂ ਲਵੇ?
ਬਾਕੀਆਂ ਨੂੰ ਮੈਨੂੰ ਲੱਗਦਾ ਸਾਰੇ ਠੀਕ ਨੇ, ਇੱਕ ਫੈਸਲੇ ਨੂੰ ਛੱਡ ਕੇ ਜਿਹੜਾ ਪਹਿਰਾਵੇ ਵਾਲਾ ਫੈਸਲਾ ਆ, ਇਹ ਮੈਨੂੰ ਲੱਗਦਾ ਲਾਗੂ ਸੰਸਾਰ ਭਰ ਦੇ ਸਿੱਖਾਂ 'ਚ ਨਹੀਂ ਹੋ ਸਕਦਾ, ਕਿਉਂਕਿ ਸਾਰੀਆਂ ਥਾਵਾਂ ਦੇ ਸਿੱਖ ਹੈ ਜਿਹੜੇ ਇੱਕੋ ਜਿਹਾ ਪਹਿਰਾਵਾ ਨਹੀਂ ਪਾਉਂਦੇ। ਜਿਹੜਾ ਪੰਜਾਬ ਦਾ ਟ੍ਰੈਡੀਸ਼ਨਲ ਪਹਿਰਾਵਾ ਆ, ਲਹਿੰਗਾ ਚੋਲੀ ਹੈ, ਉਹਨੂੰ ਤੁਸੀਂ ਉਸ ਤਰੀਕੇ ਨਾਲ ਨਹੀਂ ਕਰ ਸਕਦੇ। ਗੁਰੂ ਕਾਲ ਦੇ ਵਿੱਚ ਜਿੰਨੀਆਂ ਵੀ ਤਸਵੀਰਾਂ ਨੇ ਜਾਂ ਜਿੰਨੀਆਂ ਵੀ ਸਾਨੂੰ ਮਿਲਦੀਆਂ ਹੈਗੀਆਂ ਨੇ, ਉਹਨਾਂ ਦੇ ਵਿੱਚ ਔਰਤਾਂ ਨੇ ਲਹਿੰਗੇ ਪਾਏ ਹੋਏ ਆ, ਫਿਰ ਅਸੀਂ ਕੀ ਕਰਾਂਗੇ? ਮੈਨੂੰ ਲੱਗਦਾ jathedar ਸਾਹਿਬ ਜੀ ਨੂੰ ਇਹ ਫੈਸਲਾ ਲੈਣ ਤੋਂ ਪਹਿਲਾਂ ਗੰਭੀਰ ਵਿਚਾਰ ਵਟਾਂਦਰਾ ਕਰ ਲੈਣਾ ਚਾਹੀਦਾ ਸੀ ਸਾਰੇ ਪੱਖਾਂ ਤੋਂ।
ਕੀ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮਨਾਮਾ ਜਾਰੀ ਹੁੰਦਾ ਉਹ ਸਾਰੇ ਦੁਨੀਆ ਦੇ ਸਿੱਖ ਵਾਸਤੇ ਹੁੰਦਾ ਜਾਂ ਹੁਣ ਮਹਾਰਾਸ਼ਟਰ ਵਿੱਚ ਹੋਇਆ, ਜਿੱਥੋਂ ਦੀ ਸਮੱਸਿਆ ਉੱਥੋਂ ਵਾਸਤੇ ਹੋਇਆ?
ਨਹੀਂ, ਇਹ ਹੁਕਮਨਾਮਾ ਜਿਹੜਾ ਹੁਕਮਨਾਮਾ ਨਹੀਂ, ਇਹ ਗੁਰਮਤਾ ਆ। ਗੁਰਮਤਾ ਉੱਥੇ ਜਿੱਥੇ ਪ੍ਰੋਬਲਮ ਆ ਉਹਦੇ ਵਾਸਤੇ ਹੈ, ਲੇਕਿਨ ਇਹਦੇ ਪ੍ਰਭਾਵ ਬਾਹਰ ਪੈਂਦੇ ਆ। ਜਿਵੇਂ ਹੁਣ ਲਹਿੰਗਾ ਚੋਲੀ ਆ ਗਿਆ, ਜਿਹੜਾ ਲਹਿੰਗੀ ਚੋਲੀ ਦਾ ਇੱਥੇ ਪੰਜਾਬ 'ਚ ਸਮੱਸਿਆ ਨਹੀਂ ਹੈਗੀ, ਤੇ ਇਹਦਾ ਪ੍ਰਭਾਵ ਇੱਥੇ ਪਏਗਾ। ਇਸ ਜਿਹੜਾ ਗੁਰਮਤਾ ਹੈ, ਇਹਦੀ ਆੜ ਹੇਠ ਬੰਦੇ, ਸਤਿਕਾਰ ਕਮੇਟੀਆਂ ਕਈ ਕੁਛ ਦੂਸਰੇ ਪਾਸੇ ਵੀ ਐਕਸ਼ਨ ਕਰ ਸਕਦੀਆਂ ਨੇ। ਕੀ ਅਕਾਲੀ ਲੀਡਰ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆਪਣੇ ਪਰਿਵਾਰਾਂ 'ਚ ਇਸ ਹੁਕਮਨਾਮੇ ਨੂੰ ਲਾਗੂ ਕਰਨਗੇ? ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਹਾਲੇ ਤੱਕ ਜਿਹੜੇ ਉਲੰਘਣਾ ਕਰਦੇ ਆ, ਇਹ ਆਮ ਲੋਕ, ਗਰੀਬ ਲੋਕ ਤਾਂ ਉਲੰਘਣਾ ਹੀ ਨਹੀਂ ਕਰ ਰਹੇ। ਉਹਦੇ ਕੋਲ ਕਿੱਥੇ ਪੰਜ ਲੱਖ ਦਾ ਲਹਿੰਗਾ ਸਵਾਉਣ ਦੀ ਸਮਰੱਥਾ ਆ? ਉਹ ਤਾਂ ਪੰਜ ਲੱਖ 'ਚ ਵਿਆਹ ਕਰਨ ਦੀ ਸਮਰੱਥਾ ਨਹੀਂ।
ਪਿਛਲੇ ਦੋ ਦਿਨ ਤੋਂ ਲਗਾਤਾਰ ਇੱਕ ਚਰਚਾ ਬਣੀ ਹੋਈ ਹੈ ਸੋਸ਼ਲ ਮੀਡੀਆ ਉੱਤੇ ਕਿ ਹਜੂਰ ਸਾਹਿਬ ਤੋਂ ਇੱਕ ਅਰਦਾਸ ਹੁੰਦੀ ਹੈ ਜਿਸ ਵਿੱਚ ਭਾਈ ਸਾਹਿਬ ਬੋਲ ਰਹੇ ਨੇ ਕਿ ਜਿੰਨੇ ਵੀ ਸਿੱਖ ਪਰਿਵਾਰ ਦੇ ਕੁੜੀਆਂ ਮੁੰਡੇ ਦੇ ਵਿਆਹ ਹੁੰਦੇ ਨੇ ਉਹ ਨਾਮ ਪਿੱਛੇ ਸਿੰਘ ਤੇ ਕੌਰ ਲਗਾਉਣ। ਇੱਕ ਹੋਰ ਗੁਰਮਤਾ ਪਾਸ ਕੀਤਾ ਗਿਆ ਕਿ ਕੋਈ ਵੀ ਲੜਕੀ ਜਿਸ ਦਾ ਵਿਆਹ ਹੁੰਦਾ ਉਹ ਛਤਰ ਛਾਇਆ ਹੇਠ, ਯਾਨੀ ਕਿ ਕੋਈ ਵੀ ਕੱਪੜਾ ਉੱਪਰ ਜਿਵੇਂ ਆਪਾਂ ਫੁੱਲਾਂ ਵਾਂਗੂ ਲੈ ਕੇ ਜਾਂਦੇ ਹਾਂ ਉਹ ਨਾ ਹੋਵੇ। ਤੀਜਾ ਇੱਕ ਗੁਰਮਤਾ ਹੋਰ ਪਾਸ ਕੀਤਾ ਕਿ ਲਹਿੰਗਾ ਚੋਲੀ ਪਾ ਕੇ ਹੁਣ ਕੋਈ ਵੀ ਕੋਈ ਵੀ ਕੁੜੀ ਜੋ ਹੈ ਹਜੂਰ ਸਾਹਿਬ ਯਾਨੀ ਕਿ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਹੀਂ ਬੈਠ ਸਕਦੀ, ਸਲਵਾਰ ਕਮੀਜ਼ ਪਾ ਕੇ ਬੈਠਣਾ ਪੈਣਾ ਹੈ। ਹੁਣ ਸੋਸ਼ਲ ਮੀਡੀਆ ਤੇ ਇੱਕ ਚੀਜ਼ ਚੱਲੀ ਹੋਈ ਹੈ ਕਿ ਹਰੇਕ ਦੇ ਨਾਂ ਪਿੱਛੇ ਸਿੰਘ ਤੇ ਕੌਰ ਲੱਗੇਗਾ, ਕਿ ਹੁਣ ਹਿੰਦੂ ਵਿਆਹ ਨਹੀਂ ਕਰਵਾ ਪਾਉਣਗੇ, ਕਿ ਉਹਨਾਂ ਦਾ ਪ੍ਰਮਾਣ ਪੱਤਰ ਨਹੀਂ ਬਣੇਗਾ ਵਿਆਹ ਦਾ? ਇਹ ਚਰਚਾ ਛਿੜ ਗਈ ਹੈ, ਇਸ ਦੀ ਅਸਲ ਸੱਚਾਈ ਕਿਵੇਂ ਹੈ ਜਾਂ ਸੋਸ਼ਲ ਮੀਡੀਆ ਤੇ ਇਸ ਚੀਜ਼ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ? ਸਾਡੇ ਨਾਲ ਮੌਜੂਦ ਨੇ ਬੁੱਧੀਜੀਵੀ ਖੁਸ਼ਹਾਲ ਸਿੰਘ, ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਹਜੂਰ ਸਾਹਿਬ ਦੇ ਵਿੱਚ ਗੁਰਮਤਾ ਪਾਸ ਕੀਤਾ ਗਿਆ, ਤਿੰਨ ਚੀਜ਼ਾਂ ਦੇ ਉੱਤੇ ਗੁਰਮਤਾ ਪਾਸ ਕੀਤਾ ਗਿਆ। ਸਭ ਤੋਂ ਪਹਿਲਾਂ ਮੇਰਾ ਸਵਾਲ ਹੈ ਕਿ ਜੇ ਆਪਾਂ ਗੱਲ ਕਰੀਏ ਸਿੰਘ ਤੇ ਕੌਰ ਦੀ ਨਾਮ ਨੂੰ ਲੈ ਕੇ, ਸੋਸ਼ਲ ਮੀਡੀਆ ਤੇ ਚੀਜ਼ ਹੁਣ ਬਾਰ-ਬਾਰ ਚੱਲੀ ਜਾਂਦੀ ਹੈ ਕਿ ਸਿਰਫ ਕੀ ਅਨੰਦ ਕਾਰਜ ਹੁਣ ਸਿੰਘ ਜਾਂ ਜਿਨ੍ਹਾਂ ਪਿੱਛੇ ਕੌਰ ਲੱਗਿਆ ਉਹਨਾਂ ਦੇ ਹੀ ਹੋਣਗੇ, ਜਾਂ ਕੋਈ ਹਿੰਦੂ ਫੈਮਿਲੀ ਜਾਂ ਕੋਈ ਹੋਰ ਪਰਿਵਾਰ ਜੋ ਹੈ ਜਾਂ ਹੋਰ ਕਿਸੇ ਵੀ ਜਾਤ ਨਾਲ ਸੰਬੰਧ ਹੈਗਾ ਉਸ ਦੇ ਅਨੰਦ ਕਾਰਜ ਵੀ ਹੋ ਸਕਣਗੇ?
ਵਿਜੇ ਜੀ, ਇਸ ਤਰ੍ਹਾਂ ਆ ਕਿ ਅਨੰਦ ਕਾਰਜ ਕਿੱਦਾਂ ਹੋਣਾ ਹੈ, ਕਿੱਦਾਂ ਨਹੀਂ ਹੋਣਾ ਹੈ, ਇਹ ਤਾਂ ਜਿਹੜੀ ਅਕਾਲ ਤਖਤ ਤੋਂ ਪ੍ਰਵਾਨਿਤ ਰਹਿਤ ਮਰਿਆਦਾ ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਆ। ਅਨੰਦ ਕਾਰਜ ਕੋਈ ਵੀ ਜਿਹਦਾ ਫੇਥ ਹੈ ਸਿੱਖੀ ਦੇ ਉੱਤੇ ਉਹ ਉਹ ਕਰਵਾ ਸਕਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਿਹੜਾ ਗੁਰਮਤਾ ਪਾਸ ਕੀਤਾ ਗਿਆ ਸੱਚਖੰਡ ਸ੍ਰੀ ਹਜੂਰ ਸਾਹਿਬ ਵੱਲੋਂ, ਕਿਉਂਕਿ ਅਸੀਂ ਜਾਣਦੇ ਹਾਂ ਜਿਹੜਾ ਸਥਾਨਕ ਮਸਲੇ ਹੁੰਦੇ ਆ, ਸਥਾਨਕ ਸਹੀ ਪ੍ਰੋਬਲਮ ਹੁੰਦੀਆਂ ਨੇ, ਉਹਨੂੰ ਜਿਹੜੇ ਤਖਤ ਨੇੜੇ ਦੇ ਤਖਤ ਉਹ ਸਿੱਖ ਉੱਥੇ ਲੈ ਕੇ ਜਾਂਦੇ ਆ ਅਤੇ ਉਹਨਾਂ ਕੋਲ ਪਾਵਰ ਹੈ ਕਿ ਉਹ ਜੇ ਕੋਈ ਉਹਨਾਂ ਲੋਕਲ ਸਿੱਖਾਂ ਦੀ ਸਮੱਸਿਆ ਆਈ ਹੈ ਉਹਦੇ ਉੱਤੇ ਕੋਈ ਫੈਸਲਾ ਲੈ ਸਕਦੇ ਆ। ਉੱਥੇ ਤਹਿਤ ਹੀ ਇਹ ਜਿਹੜਾ ਫੈਸਲਾ ਲਿਆ ਗਿਆ, ਕਿਉਂਕਿ ਅਸੀਂ ਦੇਖ ਰਹੇ ਆ ਕਿ ਜਿਹੜੇ ਮਹਾਰਾਸ਼ਟਰ ਦਾ ਜਾਂ ਨੇੜੇ ਦਾ ਏਰੀਆ, ਉੱਥੇ ਬਹੁਤ ਸਾਰੇ ਸਿੱਖ ਹੈ ਜਿਹੜੇ ਸ਼ਹਿਰਾਂ ਦੇ ਵਿੱਚ ਰਹਿ ਰਹੇ ਆ, ਉਹਨਾਂ ਦੇ ਸ਼ਹਿਰੀ ਸ਼ਹਿਰੀ ਲਾਈਫ ਸਟਾਈਲ ਜਾਂ ਜੀਵਨ ਜਾਂਚ ਹੈ ਉਹਦਾ ਪ੍ਰਭਾਵ ਹੈ। ਉਹਦੇ ਕਰਕੇ ਅੱਜ ਸਾਡੇ ਸਮਾਜ ਦੇ ਵਿੱਚ ਸਿੱਖ ਬੱਚੇ ਆ ਜਿਹੜੇ ਬੱਚੀਆਂ ਨੇ, ਉਹ ਆਪਣੇ ਨਾਵਾਂ ਨਾਲ ਕੌਰ ਤੇ ਸਿੰਘ ਨਹੀਂ ਲਾ ਰਹੇ। ਅਸੀਂ ਵੱਖ-ਵੱਖ ਜੋ ਬਰਾਤਾਂ ਜਾਂਦੇ ਹਾਂ, ਵਿਆਹਾਂ ਜਾਂਦੇ ਹਾਂ, ਤਾਂ ਉੱਥੇ ਦੇਖਣ ਨੂੰ ਮਿਲਦਾ ਹੈ ਕਿ ਜਿੰਨਾ ਵੀ ਉਹਦੇ ਨਾਲ ਸੰਬੰਧਿਤ ਲਿਟਰੇਚਰ ਛਪਦਾ ਆ ਵਿਆਹਾਂ ਦੇ ਨਾਲ, ਆਨੰਦ ਕਾਰਜ ਸਾਹਿਬ ਦੇ ਨਾਲ, ਉੱਥੇ ਨਹੀਂ ਹੁੰਦਾ। ਅਤੇ ਇਸ ਕਰਕੇ ਉਹਨਾਂ ਨੇ ਆਪਣੇ ਵੱਲੋਂ ਇੱਕ ਜਿਹੜਾ ਮਤਾ ਪਾਸ ਕੀਤਾ ਆ ਔਰ ਸਿੱਖਾਂ ਨੂੰ ਮੰਨਣਾ ਚਾਹੀਦਾ ਆ। ਰਹਿਤ ਮਰਿਆਦਾ ਵੀ ਕਹਿੰਦੀ ਆ ਕਿ ਸਿੱਖ ਜਿਹੜਾ ਸਿੱਖ ਦੇ ਘਰ ਜਨਮ ਲਿਆ ਆ, ਹਰੇਕ ਨੇ ਆਪਣੇ ਨਾਂ ਨਾਲ ਸਿੱਖ ਪੂਰਾ ਨਾਂ ਲੈਣਾ। ਗੁਰੂ ਗੋਬਿੰਦ ਸਿੰਘ ਦਾ ਬਵੰਜਾ ਹੁਕਮਨਾਮੇ ਆ, ਉਹਨਾਂ ਵਿੱਚ ਹੁਕਮਨਾਮਾ ਵੀ ਸਿੱਖਾਂ ਨੂੰ ਕਿ ਉਹਨਾਂ ਨੇ ਆਪਣੇ ਨਾਮ ਨਾਲ ਕੌਰ ਤੇ ਸਿੱਖ ਲਾਉਣਾ ਆ। ਜੇ ਉੱਥੋਂ ਹੋਏ ਤਾਂ ਅਸੀਂ ਇਹ ਸਮਾਜ ਨੂੰ ਇਹ ਸੁਧਾਰ ਵਾਲੀ ਗੱਲ ਹੈਗੀ ਆ, ਕਿਉਂਕਿ ਇਹ ਪਛਾਣ ਹੈ ਜਿਹੜਾ ਅੱਜ ਦੇ ਮਸ ਅੱਜ ਦੇ ਦੌਰ ਦੇ ਵਿੱਚ ਬੰਦੇ ਦੀ ਪਛਾਣ ਬਹੁਤ ਜ਼ਰੂਰੀ ਹੈ ਅਤੇ ਪਛਾਣ ਸੱਭਿਆਚਾਰਕ ਤੌਰ 'ਤੇ ਜੇ ਸਿੱਖ ਤੇ ਕੌ ਸਿੰਘ ਤੇ ਕੌਰ ਨਹੀਂ ਹੁੰਦਾ ਤਾਂ ਉਹਦੇ ਨਾਲ ਕਈ ਵਾਰ ਸਮੱਸਿਆ ਆ ਜਾਂਦੀ ਆ। ਸੋ ਇਸ ਵਾਸਤੇ ਜਿਹੜਾ ਉਹਨਾਂ ਨੇ ਕੀਤਾ ਹੈਗਾ ਇਸ ਸੰਦਰਭ ਦੇ ਵਿੱਚ ਠੀਕ ਹੈਗਾ।
ਹੁਣ ਇਹ ਵੀ ਚਰਚਾ ਚੱਲੀ ਹੋਈ ਹੈ ਕਿ ਕਿ ਹਿੰਦੂ ਵਿਆਹ ਨਹੀਂ ਕਰਾ ਪਾਉਣਗੇ ਜੇ ਉਹਨਾਂ ਦੇ ਨਾਂ ਦੇ ਪਿੱਛੇ ਸਿੰਘ ਨਹੀਂ ਲੱਗਿਆ ਹੋਊਗਾ, ਕੌਰ ਨਹੀਂ ਲੱਗਿਆ ਹੋਊਗਾ।
ਨਹੀਂ, ਹਿੰਦੂਆਂ ਨੂੰ ਕਿੱਥੇ ਇਹਦੇ ਵਿੱਚ ਮਰਿਆਦਾ 'ਚ ਕਿੱਥੇ ਲਿਖਿਆ ਨਹੀਂ ਹਿੰਦੂ ਦੀ ਅਨੰਦ ਕਾਰਜ ਨਹੀਂ ਕਰਾ? ਸਿੱਖ ਰਹਿਤ ਮਰਿਆਦਾ 'ਚ ਲਿਖਿਆ ਨਹੀਂ ਹੈਗਾ ਕੋਈ, ਸਾਰੇ ਲਿਖਿਆ। ਕੋਈ ਵੀ ਜਾ ਕੇ ਜਿਹਦਾ ਫੇਥ ਹੈ, ਜਦੋਂ ਗੁਰਦੁਆਰੇ ਆ ਕੇ ਜਿਹੜੇ ਸਹਿਜਧਾਰੀ ਸਿੱਖ ਨੇ ਬਹੁਤ ਸਾਰੇ ਜਿਨ੍ਹਾਂ ਦੇ ਨਾਵਾਂ ਨਾਲ ਨਹੀਂ ਹੈਗਾ ਲੱਗਿਆ ਹੁੰਦਾ, ਤੇ ਉਹ ਕਰਾ ਸਕਦੇ, ਇਸ ਤਰ੍ਹਾਂ ਦੀ ਕੋਈ ਇਹਦਾ ਨਹੀਂ ਹੈ ਪ੍ਰੋਬਲਮ। ਲੇਕਿਨ ਇਹ ਜਿਹੜੇ ਸਿੱਖ ਸਮਾਜ ਦੇ ਬੱਚੇ ਆ, ਜਿਹੜੇ ਸਿੱਖਾਂ ਦੇ ਬੱਚੇ ਆ, ਉਹਨਾਂ ਵਾਸਤੇ ਹੈ। ਬਾਹਰੋਂ ਜਿਹੜਾ ਕੋਈ ਸਿੰਧੀ ਸਿੱਖ ਨੇ ਜਾਂ ਹੋਰ ਕੋਈ ਕਬੀਲਿਆਂ ਦੇ ਸਿੱਖ ਨੇ, ਨਾਨਕਪੱਤੀ ਹੋਰ ਜਿਹੜੇ ਸਿੱਖ ਦੇ ਸਿੱਖ ਸਮਾਜ ਦਾ ਹਿੱਸਾ ਨੇ, ਉਹ ਕਰਾ ਸਕਦੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਹੁਣ ਅਗਲਾ ਸਵਾਲ ਆਉਂਦਾ ਕਿ ਆਪਾਂ ਨੂੰ ਪਤਾ ਵਿਆਹ ਦੇ ਵੇਲੇ ਲਹਿੰਗਾ ਚੋਲੀ ਪਾ ਕੇ ਚਲੇ ਜਾਂਦੀਆਂ ਨੇ ਕੁੜੀਆਂ, ਉੱਥੇ ਅਨੰਦ ਕਾਰਜ ਹੁੰਦੇ ਨੇ। ਹੁਣ ਇਹ ਰੀਤੀ ਰਿਵਾਜ ਕਦੀ ਪਹਿਲਾਂ ਹੈਗਾ ਸੀ ਜਾਂ ਪਹਿਲਾਂ ਕੋਈ ਮਤਾ ਪਾਸ ਹੋਇਆ ਇਸ ਉੱਪਰ, ਗੁਰਮਤਿ ਮਤਾ ਪਾਸ ਹੋਇਆ ਕਿ ਪਹਿਲੀ ਵਾਰ ਹੋਇਆ?
ਇਹ ਪਹਿਲੀ ਵਾਰੀ ਹੋਇਆ ਜੀ। ਇਹ ਜਿਹੜਾ ਮਤਾ ਆ, ਇਹ ਜਦੋਂ ਅਸੀਂ ਜਦੋਂ ਸੰਸਾਰ ਭਰ ਦੇ, ਦੁਨੀਆ ਭਰ ਤੇ ਸਿੱਖ ਸਮਾਜ ਰਹਿ ਰਿਹਾ ਆ ਵੱਖ-ਵੱਖ ਦੇਸ਼ਾਂ ਵਿੱਚ, ਤੇ ਵਿਜੇ ਜੀ ਜਿਹੜਾ ਸਿੱਖ ਪੰਥ ਬਣਿਆ ਆ, ਇਹ ਕੋਈ ਇੱਕ ਸਮੂਹ ਨਹੀਂ ਹੈ, ਮੋਨੋਥਿਕ ਨਹੀਂ, ਇਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਕਬੀਲਿਆਂ ਤੋਂ ਬਹੁਤ ਸਾਰੇ ਫੇਥ ਵਾਲੇ ਲੋਕ ਆਏ ਆ। ਇਸ ਕਰਕੇ ਗੁਰੂ ਸਾਹਿਬ ਜੀ ਨੇ ਵੀ ਆਪਣੇ ਜੀਵਨ ਕਾਲ ਵਿੱਚ ਗੁਰਬਾਣੀ ਵਿੱਚ ਰਹਿਤਨਾਮਿਆਂ ਦੇ ਵਿੱਚ ਸਿੱਖਾਂ ਨੂੰ ਇੱਕ ਡਰੈਸ ਕੋਡ ਨਹੀਂ ਬਣਾ ਕੇ ਦਿੱਤਾ ਕਿ ਇਹ ਜਿਹਾ ਸਿੱਖ ਹੋਏਗਾ। ਹਰ ਇੱਕ ਤਰ੍ਹਾਂ ਜਿਹੜੇ ਜਿਹੜੇ ਦੱਖਣ 'ਚ ਸਿੱਖ ਰਹਿੰਦੇ ਆ ਉਹਨਾਂ ਦਾ ਵੱਖਰਾ ਪਹਿਰਾਵਾ ਹੈ, ਪੰਜਾਬ ਵਿੱਚ ਰਹਿੰਦੇ ਆ ਵੱਖਰਾ ਪਹਿਰਾਵਾ ਆ, ਜਿਹੜੇ ਲੋਕ ਸਿੰਧ ਪਾਕਿਸਤਾਨ 'ਚ ਰਹਿੰਦੇ ਆ ਉਹਨਾਂ ਦਾ ਵੱਖਰਾ ਪਹਿਰਾਵਾ ਆ, ਜਿਹੜੇ ਯੂਰਪ 'ਚ ਸਿੱਖ ਰਹਿ ਰਹੇ ਆ ਉਹਨਾਂ ਦਾ ਵੱਖਰਾ ਪਹਿਰਾਵਾ ਆ। ਇਸ ਵਾਸਤੇ ਜੇ ਅਸੀਂ ਪੰਜਾਬ ਦੇ ਸੱਭਿਆਚਾਰ ਦੇ ਨਾਲ ਤੇ ਲਹਿੰਗਾ ਚੋਲੀ ਆ ਜਿਹੜਾ, ਉਹ ਪੰਜਾਬ ਦੇ ਸੱਭਿਆਚਾਰ ਦਾ ਹਿੱਸਾ ਆ, ਉਹ ਪਹਿਰਾਵੇ ਦਾ ਹਿੱਸਾ ਆ। ਜਿਹੜਾ ਸਲਵਾਰ ਕਮੀਜ਼ ਜਿਹਦੀ ਜ਼ਿਕਰ ਕੀਤਾ, ਇਹ ਤਾਂ ਮੁਗਲ ਲੈ ਕੇ ਆਇਆ। ਇਸ ਤੋਂ ਪਹਿਲਾਂ ਪੰਜਾਬ ਦੇ ਲੋਕ ਤਾਂ ਇਹ ਪਾਉਂਦੇ ਨਹੀਂ ਸੀਗੇ। ਇਸੇ ਤਰ੍ਹਾਂ ਹੁਣ ਅਸੀਂ ਯੂਰਪ ਦਾ ਪੱਛਮ ਦੇ ਪ੍ਰਭਾਵ ਥੱਲੇ ਅਸੀਂ ਜਿਹੜੀ ਡਰੈਸ ਪਾਈ ਹੈ, ਪੈਂਟ ਕਮੀਜ਼, ਸਾਰੇ ਸਾਡੇ ਤਾਂ ਹੈ ਨਹੀਂ, ਇਹ ਅਸੀਂ ਆਪਣੀ ਸਹੂਲਤਾਂ ਲਈ ਜਿਹੜੇ ਸਾਨੂੰ ਸ਼ੂਟ ਕਰਦੇ ਉਹ ਪਾਉਂਦੇ ਹਾਂ। ਸੋ ਇਸ ਕਰਕੇ ਪਹਿਰਾਵੇ ਪ੍ਰਤੀ ਰਹਿਤ ਮਰਿਆਦਾ ਵਿੱਚ ਵੀ ਪੰਜ ਕਕਾਰਾਂ ਦਾ ਜ਼ਿਕਰ ਹੈ। ਇਸ ਵੀ ਆਹ ਪੰਜ ਕਕਾਰ ਪਾਉਣੇ ਆ ਤੁਸੀਂ, ਉਹਦੇ ਨਾਲ ਇਹ ਨਹੀਂ ਕਿ ਸਾੜੀ ਲਾਉਣੀ ਜ਼ਰੂਰੀ ਆ ਜਾਂ ਇਹ ਪਾਉਣਾ ਨਹੀਂ ਪਾਉਣਾ, ਇਹ ਦੇਖਣਾ। ਹਾਂ, ਇਹ ਜ਼ਰੂਰ ਹੈ ਕੋਈ ਵੀ ਭੜਕੀਲਾ ਮਹਾਰਾਜ ਜਦੋਂ ਸਿੱਖ ਆਨੰਦ ਕਾਰਜ ਕਰਾਉਂਦਾ ਤੇ ਗੁਰੂ ਮਹਾਰਾਜ ਜੀ ਸਭ ਤੋਂ ਸਰਵੋਤਮ ਨੇ, ਸ਼੍ਰੋਮਣੀ ਹੈ, ਤੇ ਉਹਨਾਂ ਤੋਂ ਵੱਡੀ ਕੋਈ ਰਹਿਤ ਜਿਹੜੀ ਕੋਈ ਵੀ ਜਿਹੜੀ ਹੈਗਾ ਹੋਰ ਕਸਟਮ ਜਾਂ ਰਿਵਾਜ ਨਹੀਂ ਹੋ ਸਕਦਾ। ਤੇ ਉੱਥੇ ਜਿਹੜੇ ਜਿਹੜੇ ਵੀ ਲੋਕ ਜਾਂਦੇ ਆ ਉਹਨਾਂ ਦਾ ਪਹਿਰਾਵਾ ਇਸ ਤਰ੍ਹਾਂ ਦਾ ਨਾ ਹੋਵੇ ਜਿਹੜਾ ਅਸੱਭਿਅਕ ਦੇਖਣ ਨੂੰ ਬੁਰਾ ਲੱਗੇ। ਇਸ ਕਰਕੇ ਤਾਂ ਠੀਕ ਹੈ, ਕਿਉਂਕਿ ਜਿਸ ਤਰ੍ਹਾਂ ਅੱਜ ਕੱਲ੍ਹ ਨੰਗੇਜ ਸਾਹਮਣੇ ਆ ਰਿਹਾ ਜਾਂ ਇਸ ਤਰ੍ਹਾਂ ਦੀ ਗੱਲ ਹੈ, ਤਾਂ ਉਸ ਸੰਦਰਭ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਕੁਛ ਰੈਲੇਵੈਂਟ ਹੈ। ਲੇਕਿਨ ਸਾਰੇ ਜਿਹੜਾ ਕੋਈ ਮਸਲਾ ਜਿਹੜਾ ਪਹਿਰਾਵੇ ਦਾ ਮਸਲਾ ਹੈ, ਦੁਨੀਆ ਭਰ ਦੇ ਸਿੱਖਾਂ 'ਚ ਵਸਦਿਆਂ ਲਈ ਹੈ, ਕਿਸੇ ਇੱਕ ਖਿੱਤੇ ਦੇ ਲਈ ਨਹੀਂ। ਇਸ ਕਰਕੇ ਜੇ ਅਸੀਂ ਅੱਜ ਇੱਥੇ ਪਾਬੰਦੀ ਲਾ ਦਿੰਦੇ ਹਾਂ ਕਿਸੇ ਡਰੈਸ ਦੇ ਵਿੱਚ, ਤਾਂ ਉਹਦੇ ਨਾਲ ਕਈ ਕਿਸਮ ਦੀਆਂ ਪ੍ਰੋਬਲਮ ਆ ਸਕਦੀਆਂ। ਨਾਲੇ ਇਹ ਹੁਕਮਨਾਮਾ ਇੰਪਲੀਮੈਂਟ ਕਰਨਾ ਵੀ ਔਖਾ ਹੋ ਜਾਏਗਾ, ਕਿਉਂਕਿ ਜਿਹੜਾ ਸਿੱਖ ਐਲੀਟ ਸਮਾਜ ਹੈ ਉਹਦੀਆਂ ਕੁੜੀਆਂ, ਉਹਨਾਂ ਦੇ ਬੱਚੇ ਜਿਹੜੇ ਉਹ ਸਲਵਾਰ ਤੁਹਾਡੇ ਆਉਣ ਵਾਲੇ ਦੇਖ ਦੇਣਾ ਦੇਖ ਲਿਓ, ਉਹਨਾਂ ਦੇ ਬੱਚਿਆਂ ਨੇ ਸਲਵਾਰ ਕਮੀਜ਼ 'ਚ ਆਨੰਦ ਕਾਰਜ ਨਹੀਂ ਕਰਾਉਣੇ। ਤੇ ਨਾਲੇ ਸਾਦਗੀ ਆ, ਸਾਦਗੀ ਜੇ ਅੱਜ ਅਸੀਂ ਦੇਖ ਰਹੇ ਹਾਂ ਬਹੁਤ ਮਹਿੰਗੇ ਸਲਵਾਰ ਕਮੀਜ਼ ਵੀ ਬਣ ਸਕਦੇ, ਕਰੋੜਾਂ ਦੀ ਗਿਣਤੀ 'ਚ ਬਣ। ਅੱਜ ਵੀ ਅਸੀਂ ਦੇਖਦੇ ਹਾਂ ਲਹਿੰਗੇ ਜਿਹੜੇ, ਇਹ ਇਹ ਜਿਹੜਾ ਚਿੰਤਾ ਆ, ਜਿਹੜੇ ਉਹਨਾਂ ਦੇ ਪਿੱਛੇ ਮੰਤਵ ਹੋਏਗਾ ਉਹ ਹੈਗਾ ਕਿ ਪੰਜ ਪੰਜ ਦਸ ਦਸ ਲੱਖ ਜਿਹੜੇ ਲਹਿੰਗੇ ਬਣ ਰਹੇ ਆ, ਉਹਨੂੰ ਕਿਸ ਤਰ੍ਹਾਂ ਸਾਦਗੀ ਨਾਲ ਸਾਦੇ ਵਿਆਹ ਕਿਸ ਤਰ੍ਹਾਂ ਕੀਤੇ ਜਾਣ। ਇਹ ਇਸ ਸੰਦਰਭ ਵਿੱਚ ਅਸੀਂ ਸਮਝ ਇਸ ਜਿਹੜਾ ਗੁਰਮਤਿ ਹੈ ਉਹ ਉਹਨੂੰ ਸਮਝਣਾ ਚਾਹੀਦਾ ਕਿ ਸਾਦਗੀ, ਸਾਦੇ ਵਿਆਹ ਹੋਣੇ ਚਾਹੀਦੇ ਆ। ਜੇ ਇਹਦੇ ਨਾਲ ਜੇ ਉੱਥੋਂ ਮਤੇ ਦੇ ਵਿੱਚ ਇਹ ਚੀਜ਼ ਪਾਈ ਜਾਂਦੀ ਜ਼ਿਆਦਾ ਵਧੀਆ ਹੋਣਾ ਸੀਗਾ, ਕਿਉਂਕਿ ਜਿਹੜੇ ਵਿਆਹਾਂ ਦੇ ਉੱਤੇ ਨਜਾਇਜ਼ ਖਰਚੇ ਹੋ ਰਹੇ ਹਨ, ਗੁਰਬਾਣੀ ਸਾਰੀ ਰਹਿਤ ਮਰਿਆਦਾ ਇਸ ਗੱਲ 'ਤੇ ਜ਼ੋਰ ਦਿੰਦੀ ਹੈ ਕਿ ਸਾਨੂੰ ਵਿਆਹਾਂ 'ਤੇ ਫਜ਼ੂਲ ਖਰਚੀ ਨਹੀਂ ਕਰਨੀ ਚਾਹੀਦੀ, ਸਾਦੇ ਕਰਨੇ ਚਾਹੀਦੇ ਆ। ਅਤੇ ਉਹ ਸਾਦਗੀ ਤੱਕ ਠੀਕ ਹੈ, ਉਹ ਸਾਦੇ ਜਿਹੜੇ ਆ ਲਹਿੰਗਾ ਚੋਲੀ ਜਾਂ ਹੋਰ ਵੀ ਪਹਿਰਾਵਾ ਹੋ ਸਕਦਾ, ਜ਼ਰੂਰੀ ਨਹੀਂ ਵੀ ਇੱਕ ਜਿਹੜਾ ਕਮੀਜ਼ ਪਜਾਮਾ ਇਹ ਸਾਦਾ ਹੋ ਸਕਦਾ, ਕੋਈ ਹੋਰ ਵੀ ਹੋ ਸਕਦਾ, ਸਲਵਾਰ ਕਮੀਜ਼ ਜ਼ਰੂਰੀ ਨਹੀਂ ਹੈ। ਲੇਕਿਨ ਉਹਨਾਂ ਨੇ ਸਿੰਘ ਸਾਹਿਬਾਨ ਨੇ ਜਿਹੜਾ ਲਾਇਆ, ਮੈਨੂੰ ਲੱਗਦਾ ਉਹ ਸਮੱਸਿਆ ਉਸ ਮਹਾਰਾਸ਼ਟਰ ਦੀ ਜਾਂ ਉਸ ਪਾਸੇ ਦੀ ਖੇਤਰੀ ਸਮੱਸਿਆ ਹੋਏਗੀ, ਜਿਹਨੂੰ ਸਾਹਮਣੇ ਰੱਖ ਕੇ ਉਹਨਾਂ ਨੇ ਇਹ ਗੁਰਮਤਾ ਕੀਤਾ ਗਾ।
ਅੱਛਾ, ਹੁਣ ਗੱਲ ਕਰੀਏ ਛਤਰ ਛਾਇਆ ਦੀ, ਫੁੱਲਾਂ ਦੇ ਵਿੱਚ ਕੁੜੀ ਨੂੰ ਲੈ ਕੇ ਨਹੀਂ ਆਇਆ ਜਾ ਸਕਦਾ ਲਾਵਾਂ ਲੈਣ ਵਾਸਤੇ, ਇਸ ਉੱਪਰ ਵੀ ਪਹਿਲਾਂ ਕੋਈ ਗੁਰਮਤਿ ਮਤਾ ਪਾਇਆ ਜਾ ਚੁੱਕਿਆ ਜਾਂ ਇਹ ਵੀ ਪਹਿਲੀ ਵਾਰ ਹੈਗਾ?
ਇਸ ਸੰਦਰਭ ਦੇ ਵਿੱਚ ਬੜਾ ਰੱਖਿਆ ਗਿਆ, ਜਿਵੇਂ ਪਹਿਲਾਂ ਕਿਹਾ, ਗੁਰਮਤਿ ਸਾਡੇ ਵਿਆਹਾਂ ਦੇ ਵਿੱਚ ਸਭ ਤੋਂ ਜਿਹੜੀ ਸ਼੍ਰੋਮਣੀ ਰਸਮ ਹੈ ਉਹ ਹੈ ਆਨੰਦ ਕਾਰਜ। ਤੇ ਬਾਈ ਚਾਂਸ ਅੱਜ ਆਨੰਦ ਕਾਰਜ ਜਦੋਂ ਹੁੰਦੇ ਆ, ਉੱਥੇ ਜਿਹੜੇ ਜਿੰਨੇ ਵਿਆਹ ਅਟੈਂਡ ਕਰਨ ਜਾਂਦੇ ਆ ਬੰਦੇ, ਉਹਨਾਂ ਦਾ ਦਸ ਪੰਜ ਪਰਸੈਂਟ ਵੀ ਲੋਕ ਜਿਹੜੇ ਉਹ ਆਨੰਦ ਕਾਰਜ ਵਾਸਤੇ ਨਹੀਂ ਜਾਂਦੇ। ਰੱਦ ਜੇ ਆਨੰਦ ਕਾਰਜ ਦੀ ਰਸਮ ਹੈ ਉਹ ਸੈਕੰਡਰੀ ਬਣ ਗਈ ਹੈ, ਦੂਜੀਆਂ ਰਸਮਾਂ ਜਿਹੜੀਆਂ ਉਹਦੇ ਉੱਤੇ ਫੁੱਲ ਫੁੱਲ ਮਾਲਾ ਪਾਉਣੀ, ਦੂਜੇ ਤੀਜੀਆਂ ਉਹ ਹੋ ਗਈਆਂ ਨੇ। ਹੁਣ ਜਦੋਂ ਬੱਚੇ ਨੂੰ ਬੱਚੇ ਬੱਚੇ ਨੂੰ ਲਿਜਾਇਆ ਜਾਂਦਾ, ਉਹਦੇ ਤੱਕ ਉਹ ਉਹਦੇ ਉੱਤੇ ਫੁਲਕਾਰੀ ਤਾਣੀ ਜਾਂਦੀ ਆ ਜਾਂ ਹੋਰ ਗੁਲਦਸਤੇ ਫੁੱਲ ਵਗੈਰਾ ਪਲਾਏ ਜਾਂਦੇ ਆ। ਉਹ ਤਾਂ ਪਹਿਲਾਂ ਹੀ ਮਰਿਆਦਾ ਵਿੱਚ ਹੈ ਕਿ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕਿਸੇ ਵਿਅਕਤੀ ਦੇ ਉੱਤੇ ਕਿਸੇ ਤੇ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿਹੜਾ ਸਿਹਰਾ ਆ, ਕਲਗੀ ਆ, ਸਭ ਬਾਹਰ ਲਾਇਆ ਜਾਂਦਾ ਆ। ਪੰਜਾਬ ਵਿੱਚ ਇਹ ਸਮੱਸਿਆ ਤਾਂ ਹੈ ਨਹੀਂ ਗੀ। ਪੰਜਾਬ ਦੇ ਵਿੱਚ ਤਾਂ ਲੋਕ ਆਲਰੇਡੀ ਬਹੁਤ ਸਾਰਾ ਨੱਬੇ ਪਰਸੈਂਟ ਲੋਕ ਬਾਹਰ ਹੀ ਉਤਾਰਦੇ ਸਾਰਾ ਕੁਝ। ਇਹ ਸ਼ਹਿਰਾਂ ਦੇ ਵਿੱਚ ਪ੍ਰੋਬਲਮ ਹੋ ਸਕਦੀ ਜਿੱਥੇ ਕਿਉਂਕਿ ਜੀਵਨ ਜਾਂਚ ਹੋਰ ਕਿਸਮ ਦੀ ਹੈ, ਉੱਥੇ ਮਰਿਆਦਾ ਦਾ ਕਈ ਵਾਰੀ ਧਿਆਨ ਨਹੀਂ ਰੱਖਿਆ ਜਾਂਦਾ। ਉਹ ਵੱਡੇ ਸ਼ਹਿਰਾਂ ਦੇ ਵਿੱਚ ਹੋ ਸਕਦਾ ਜਦੋਂ ਇਹ ਇਹ ਸਮੱਸਿਆ ਆਉਂਦੀ ਹੈ। ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਸਮੱਸਿਆ ਨਹੀਂ, ਇੱਥੇ ਲੋਕਾਂ ਨੂੰ ਗੁਰਮਤਿ ਦਾ ਜਾਂ ਗੁਰੂ ਦਾ ਭੈ ਭਾਵ ਨਹੀਂ ਹੋਏਗਾ, ਉਹਨਾਂ ਦੀ ਹਜ਼ੂਰੀ ਵਿੱਚ ਬਹੁਤ ਸੀਮਤ ਜੇ ਲੋਕ ਜਾਂਦੇ ਆ ਤੇ ਉੱਥੇ ਕਦੀ ਇਸ ਤਰ੍ਹਾਂ ਦੀ ਰਸਮ ਨਹੀਂ ਹੁੰਦੀ। ਇਹ ਵੱਡੇ ਸ਼ਹਿਰਾਂ ਦੇ ਵਿੱਚ ਇਹ ਹੋ ਸਕਦਾ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਹੋਵੇ।
ਇਹ ਅਕਾਲ ਤਖਤ ਤੋਂ ਤਾਂ ਹੁਕਮਨਾਮਾ ਜਾਰੀ ਨਹੀਂ ਹੋਇਆ, ਹੁਣ ਲੋਕ ਕਿਵੇਂ ਲੈਣ, ਸਿੱਖ ਸਮਾਜ ਇਸ ਨੂੰ ਕਿਵੇਂ ਲਵੇ?
ਦੇਖੋ ਜੀ, ਗੁਰਮਤਿ ਗੁਰਮਤੇ ਆ ਜਿਹੜੇ ਸਥਾਨਕ ਹੁੰਦੇ ਆ ਤੇ ਜਿਹੜੇ ਬਾਕੀ ਤਖਤ ਅਕਾਲ ਤਖਤ ਨੂੰ ਛੱਡ ਕੇ ਉਹ ਸਥਾਨਕ ਜਿਹੜੇ ਫੈਸਲੇ ਕਰਦੇ ਆ, ਤੇ ਉਹਨਾਂ ਨੇ ਉਸ ਪੱਧਰ ਦਾ ਫੈਸਲਾ ਕੀਤਾ ਆ। ਕੋਈ ਵੀ ਫੈਸਲਾ ਜਿਹੜਾ ਆ, ਜੇ ਜਿਹੜਾ ਬਾਕੀਆਂ ਨੂੰ ਮੈਨੂੰ ਲੱਗਦਾ ਸਾਰੇ ਠੀਕ ਨੇ, ਇੱਕ ਫੈਸਲੇ ਨੂੰ ਛੱਡ ਕੇ ਜਿਹੜਾ ਪਹਿਰਾਵੇ ਵਾਲਾ ਫੈਸਲਾ ਆ, ਇਹ ਮੈਨੂੰ ਲੱਗਦਾ ਲਾਗੂ ਸੰਸਾਰ ਭਰ ਦੇ ਸਿੱਖਾਂ 'ਚ ਨਹੀਂ ਹੋ ਸਕਦਾ, ਕਿਉਂਕਿ ਸਾਰੀਆਂ ਥਾਵਾਂ ਦੇ ਸਿੱਖ ਹੈ ਜਿਹੜੇ ਇੱਕੋ ਜਿਹਾ ਪਹਿਰਾਵਾ ਨਹੀਂ ਪਾਉਂਦੇ। ਉੱਥੇ ਯੂਰਪ ਵਿੱਚ ਸਾਦੇ ਪਹਿਰਾਵੇ ਦਾ ਮਸਲਾ ਹੋਰ ਹੋਏਗਾ, ਤੇ ਬਿਹਾਰ ਵਿੱਚ ਹੋਰ ਹੋਏਗਾ। ਇਸ ਕਰਕੇ ਇਸ ਚੀਜ਼ ਨੂੰ ਜਿਹੜਾ ਧਿਆਨ 'ਚ ਰੱਖਣਾ ਚਾਹੀਦਾ। ਇਹ ਜਿਹੜਾ ਹੁਕਮ ਹੁਕਮਨਾਮਾ ਨਹੀਂ, ਗੁਰਮਤਾ ਆ, ਇਹ ਲੋਕਾਂ ਨੂੰ ਇੱਕ ਕਿਸਮ ਦੀ ਅਪੀਲ ਹੈ, ਲੋਕਾਂ ਨੂੰ ਸੁਜੈਸ਼ਨ ਹੈ, ਤੇ ਉਹਦੇ 'ਚ ਇੰਪਲੀਮੈਂਟ ਜ਼ਰੂਰੀ ਨਹੀਂ ਹੁੰਦਾ।
ਨਹੀਂ, ਸਾਰੇ ਸਿੱਖਾਂ ਨੂੰ ਕਿ ਸਿਰਫ ਮਹਾਰਾਸ਼ਟਰ ਦੇ ਸਿੱਖਾਂ ਨੂੰ?
ਜਿਨ੍ਹਾਂ ਦੀ ਪ੍ਰੋਬਲਮ ਹੈ, ਸਾਰੇ ਸਿੱਖਾਂ ਦੀ ਤਾਂ ਪ੍ਰੋਬਲਮ ਨਹੀਂ ਪਹਿਰਾਵੇ ਦੀ। ਪੰਜਾਬ ਦਾ ਜਿਹੜਾ ਮੈਂ ਤੁਹਾਨੂੰ ਦੱਸਿਆ, ਜਿਹੜਾ ਜਿਹੜਾ ਪੰਜਾਬ ਦਾ ਟ੍ਰੈਡੀਸ਼ਨਲ ਪਹਿਰਾਵਾ ਆ, ਲਹਿੰਗਾ ਚੋਲੀ ਹੈ, ਉਹਨੂੰ ਤੁਸੀਂ ਉਸ ਤਰੀਕੇ ਨਾਲ ਨਹੀਂ ਕਰ ਸਕਦੇ। ਗੁਰੂ ਕਾਲ ਦੇ ਵਿੱਚ ਜਿੰਨੀਆਂ ਵੀ ਤਸਵੀਰਾਂ ਨੇ ਜਾਂ ਜਿੰਨੀਆਂ ਵੀ ਸਾਨੂੰ ਮਿਲਦੀਆਂ ਹੈਗੀਆਂ ਨੇ, ਉਹਨਾਂ ਦੇ ਵਿੱਚ ਔਰਤਾਂ ਨੇ ਲਹਿੰਗੇ ਪਾਏ ਹੋਏ ਆ, ਫਿਰ ਅਸੀਂ ਕੀ ਕਰਾਂਗੇ? ਇਹ ਸਮੱਸਿਆ ਤਾਂ ਹੈਗੀ ਆ ਨਾ। ਤੋ ਇਹ ਇਸ ਕਰਕੇ ਜਿਹੜੇ ਵੀ ਸਾਡੇ ਸਾਡੇ ਦਸਤਾਵੇਜ਼ ਨੇ, ਜਿਹੜੇ ਵੀ ਸਾਨੂੰ ਗੁਰੂ ਘਰਾਂ ਦੇ, ਗੁਰੂ ਮਹਿਲਾਂ ਦੇ ਕੱਪੜੇ ਮਿਲਦੇ ਆ, ਉਹਨਾਂ ਦੇ ਬਾਰੇ ਸਾਨੂੰ ਸੋਚਣਾ ਚਾਹੀਦਾ। ਮੈਨੂੰ ਲੱਗਦਾ jathedar ਸਾਹਿਬ ਜੀ ਨੂੰ ਇਹ ਫੈਸਲਾ ਲੈਣ ਤੋਂ ਪਹਿਲਾਂ ਗੰਭੀਰ ਵਿਚਾਰ ਵਟਾਂਦਰਾ ਕਰ ਲੈਣਾ ਚਾਹੀਦਾ ਸੀ ਸਾਰੇ ਪੱਖਾਂ ਤੋਂ, ਸਿੱਖ ਇਤਿਹਾਸ ਤੋਂ, ਸਿੱਖ ਟ੍ਰੈਡੀਸ਼ਨ ਤੋਂ, ਸਿੱਖਾਂ ਦੇ ਜਿਹੜਾ ਸਾਰੇ ਆਰਟੀਕਲ ਪਏ ਹੈਗੇ ਆ, ਮੰਨ ਲਓ ਗੁਰੂ ਘਰਾਂ ਨਾਲ ਸੰਬੰਧਿਤ ਬੀਬੀਆਂ ਦੇ ਜੇਕਰ ਕੱਪੜੇ ਪਏ ਆ ਤਾਂ ਧਿਆਨ 'ਚ ਰੱਖ ਰੱਖਣਾ ਚਾਹੀਦਾ ਕਿ ਬਾਕੀ ਸਾਡੇ ਹੁਕਮਨਾਮੇ ਆ, ਗੁਰੂ ਸਾਹਿਬ ਦੇ ਹੁਕਮਨਾਮੇ, ਜਿਹੜੇ ਗੁਰੂ ਕਾਲ ਦੇ ਹੁਕਮਨਾਮੇ, ਉਹਨਾਂ ਨੂੰ ਧਿਆਨ 'ਚ ਰੱਖ ਲੈਣਾ ਚਾਹੀਦਾ ਕਿ ਕਿਸ ਤਰ੍ਹਾਂ ਦਾ ਜਿਹੜਾ ਹੈ ਕੱਪ ਜਿਹੜਾ ਫੈਸਲਾ ਕਰਨੇ ਆ, ਤਾਂ ਉਹ ਸਾਰਾ ਉਹਦਾ ਸਰਬਪੱਖੀ ਜਿਹੜਾ ਉਹ ਧਿਆਨ ਰੱਖਣਾ ਚਾਹੀਦਾ।
ਅੱਛਾ, ਇੱਕ ਆਖਰੀ ਸਵਾਲ ਹੈ, ਤੁਸੀਂ ਉਹਨੇ ਨਾਮ ਦਾ ਜ਼ਿਕਰ ਕੀਤਾ ਸੀ ਸਿੰਘ ਤੇ ਕੌਰ ਦਾ, ਜਿੱਥੇ ਇਹ ਗੁਰਮਤਾ ਪਾਸ ਕੀਤਾ ਗਿਆ, ਜਿੱਥੇ ਗੁਰਮਤਾ ਲੈ ਕੇ ਆਏ ਨੇ ਨੰਦੇੜ ਸਾਹਿਬ ਹਜੂਰ ਸਾਹਿਬ ਵਿੱਚ, ਕਿ ਕੱਲ੍ਹ ਨੂੰ ਹਜੂਰ ਸਾਹਿਬ ਦੇ ਵਿੱਚ ਵੀ ਕੋਈ ਹਿੰਦੂ ਜੋੜਾ ਵਿਆਹ ਕਰਵਾ ਸਕਦਾ ਜੇ ਉਹਨਾਂ ਨੇ ਨਾਮ ਦਾ ਜ਼ਿਕਰ ਕੀਤਾ ਵੀ ਸਿੰਘ ਤੇ ਕੌਰ ਲਗਾਓ?
ਹਾਂ ਵਿਜੇ ਜੀ, ਮੈਨੂੰ ਲੱਗਦਾ ਕਿ ਮਹਾਰਾਸ਼ਟਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੰਧੀ ਸਿੱਖ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਤੇ ਉਹ ਭਾਈਚਾਰਾ ਵਿਆਹ ਕਰਾਉਂਦਾ, ਉਹਨਾਂ ਦੇ ਨਾਂ ਹਿੰਦੂਆਂ ਵਾਲੇ ਹੁੰਦੇ ਆ। ਤੇ ਇਹ ਇਹ ਮੈਨੂੰ ਲੱਗਦਾ ਇਹ ਸਿੰਧੀਆਂ ਦੇ ਆਪਣੇ ਗੁਰਦੁਆਰੇ ਵੀ ਬਹੁਤ ਵੱਡੇ ਆ ਬਾਹਰ ਨੇ, ਤੇ ਉਹ ਮੇਰੇ ਖਿਆਲ ਉਹ ਉਹਨਾਂ ਦੇ ਉੱਤੇ ਕੋਈ ਰੋਕ ਨਹੀਂ। ਉਹ ਸਿਰਫ ਰਹਿਤ ਮਰਿਆਦਾ ਦੇ ਵਿੱਚ ਹੈ, ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ ਕਿ ਕਿਸੇ ਦਾ ਵੀ ਵਿਆਹ ਕੀਤਾ ਜਾ ਸਕਦਾ, ਜਿਹਦਾ ਫੇਤ ਹੈ, ਜਿਹੜਾ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈਗਾ, ਕੋਈ ਵੀ ਆ, ਤਾਂ ਉਹਦਾ ਆਨੰਦ ਕਾਰਜ ਹੋ ਸਕਦਾ।
ਅੱਛਾ, ਇੱਕ ਆਖਰੀ ਕਮੈਂਟ ਕਰਨਾ ਕਿ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮਨਾਮਾ ਜਾਰੀ ਹੁੰਦਾ, ਉਹ ਸਾਰੇ ਦੁਨੀਆ ਦੇ ਸਿੱਖ ਵਾਸਤੇ ਹੁੰਦਾ ਜਾਂ ਹੁਣ ਮਹਾਰਾਸ਼ਟਰ ਵਿੱਚ ਹੋਇਆ, ਜਿੱਥੋਂ ਦੀ ਸਮੱਸਿਆ ਉੱਥੋਂ ਵਾਸਤੇ ਹੋਇਆ?
ਨਹੀਂ, ਇਹ ਹੁਕਮਨਾਮਾ ਜਿਹੜਾ ਹੁਕਮਨਾਮਾ ਨਹੀਂ, ਇਹ ਗੁਰਮਤਾ ਆ। ਗੁਰਮਤਾ ਉੱਥੇ ਜਿੱਥੇ ਪ੍ਰੋਬਲਮ ਆ ਉਹਦੇ ਵਾਸਤੇ ਹੈ, ਲੇਕਿਨ ਇਹਦੇ ਪ੍ਰਭਾਵ ਬਾਹਰ ਪੈਂਦੇ ਆ। ਜਿਵੇਂ ਹੁਣ ਲਹਿੰਗਾ ਚੋਲੀ ਆ ਗਿਆ, ਜਿਹੜਾ ਲਹਿੰਗੀ ਚੋਲੀ ਦਾ ਇੱਥੇ ਪੰਜਾਬ 'ਚ ਸਮੱਸਿਆ ਨਹੀਂ ਹੈਗੀ, ਤੇ ਇਹਦਾ ਪ੍ਰਭਾਵ ਇੱਥੇ ਪਏਗਾ। ਇਸ ਜਿਹੜਾ ਗੁਰਮਤਾ ਹੈ, ਇਹਦੀ ਆੜ ਹੇਠ ਬੰਦੇ, ਸਤਿਕਾਰ ਕਮੇਟੀਆਂ ਕਈ ਕੁਛ ਦੂਸਰੇ ਪਾਸੇ ਵੀ ਐਕਸ਼ਨ ਕਰ ਸਕਦੀਆਂ ਨੇ। ਸੋ ਇਸ ਕਰਕੇ ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇ ਕਿ ਪ੍ਰਭਾਵ
ਨਹੀਂ, ਫਿਰ ਇੱਥੇ ਅਲੱਗ ਅਲੱਗ ਇੱਥੇ ਕਰਨਾ ਪੈਣਾ, ਫਿਰ ਇੱਥੋਂ ਤਖਤ ਸਾਹਿਬ ਤੋਂ ਕਹਿਣਾ ਪੈਣਾ, ਪੰਜਾਬ ਵਾਸਤੇ ਅਲੱਗ ਕਹਿਣਾ ਪੈਣਾ ਫਿਰ।
ਨਹੀਂ ਮਰਿਆ ਨਹੀਂ, ਅਲੱਗ ਨਹੀਂ ਕਹਿਣਾ ਪੈਣਾ। ਉਹਨਾਂ ਨੇ ਤਾਂ ਵੈਸੇ ਇਹਦੀ ਹਮਾਇਤ ਕਰਤੀ ਕੱਲ੍ਹ ਸ਼੍ਰੋਮਣੀ ਕਮੇਟੀ ਨੇ, ਜਿਹੜਾ ਜਨਰਲ ਸਕੱਤਰ ਅਮਰਜੀਤ ਚਾਵਲਾ ਨੇ ਹਮਾਇਤ ਕੀਤੀ ਹੈ। ਲੇਕਿਨ ਮੈਂ ਦੱਸਦਾ ਇੰਪਲੀਮੈਂਟ ਤੇ ਅਸਰ ਹੈ ਕਿ ਅਕਾਲੀ ਲੀਡਰ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆਪਣੇ ਪਰਿਵਾਰਾਂ 'ਚ ਇਸ ਹੁਕਮਨਾਮੇ ਨੂੰ ਲਾਗੂ ਕਰਨਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਹਾਲੇ ਤੱਕ ਜਿਹੜੇ ਉਲੰਘਣਾ ਕਰਦੇ ਆ, ਇਹ ਆਮ ਲੋਕ, ਗਰੀਬ ਲੋਕ ਤਾਂ ਉਲੰਘਣਾ ਹੀ ਨਹੀਂ ਕਰ ਰਹੇ। ਉਹਦੇ ਕੋਲ ਕਿੱਥੇ ਪੰਜ ਲੱਖ ਦਾ ਲਹਿੰਗਾ ਸਵਾਉਣ ਦੀ ਸਮਰੱਥਾ ਆ? ਉਹ ਤਾਂ ਪੰਜ ਲੱਖ 'ਚ ਵਿਆਹ ਕਰਨ ਦੀ ਸਮਰੱਥਾ ਨਹੀਂ। ਇਹ ਪ੍ਰੋਬਲਮ ਤੇ ਵੱਡੇ ਐਲੀਟ ਸਿੱਖ ਸਮਾਜ 'ਚ ਆਉਣੀ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਹੁਕਮਨਾਮਾ ਇਹ ਉਸ ਤਰ੍ਹਾਂ ਜਿਹੜੇ ਗੁਰਮਤਿ ਹੈ ਉਸ ਤਰ੍ਹਾਂ ਪੰਜਾਬ ਵਿੱਚ ਲਾਗੂ ਹੋ ਸਕੇ।
ਨਹੀਂ, ਫਿਰ ਇੱਕ ਹੋਰ ਵੀ ਤੁਹਾਨੂੰ ਯਾਦ ਹੋਣਾ ਹੁਕਮਨਾਮਾ ਜਾਰੀ ਹੋਇਆ ਸੀ ਕਿ ਕਿਸੇ ਸਿੰਘ ਨੇ ਆਪਣੇ ਗੋਤ ਨਹੀਂ ਲਿਖਣਾ ਪਿੱਛੇ। ਇਹ akali dal ਨੇ ਵੀ ਤੁਹਾਨੂੰ ਪਤਾ ਮਤਾ ਪਾਇਆ ਹੋਇਆ ਇਹ ਵਾਲਾ, ਉਹ ਕਿੰਨਾ ਕੁ ਇੰਪਲੀਮੈਂਟ ਕਰ ਲਿਆ? ਸਤਿਕਾਰ ਕਮੇਟੀ ਵੱਲੋਂ ਵੀ ਤਾਂ ਸਵਾਲ ਹੋਣਾ ਚਾਹੀਦਾ ਨਾ ਫਿਰ।
ਸ਼੍ਰੋਮਣੀ ਕਮੇਟੀ ਔਰ ਜਿਹੜਾ ਹੈਗਾ ਆ ਧਰਮ ਪ੍ਰਚਾਰ ਕਮੇਟੀ ਨੇ ਬਹੁਤ ਵਾਰੀ ਇਹ ਮਤੇ ਪਾਏ ਆ ਗੋਤ ਨਾ ਲਿਖਣ ਦੇ, ਜੱਤ ਗੋਤ ਨਾ ਲਿਖਣ ਦੇ। ਲੇਕਿਨ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਵੀ ਆਪਣੇ ਨਾਲ ਗੋਤ ਲਿਖਦਾ ਆ, ਜਨਰਲ ਸੈਕਟਰੀ ਵੀ ਗੋਤ ਲਿਖਦਾ ਆ। ਉੱਥੇ ਜਾ ਕੇ ਜਦੋਂ ਅਸੀਂ ਦਫ਼ਤਰ ਜਾਂਦੇ ਆ, ਬਾਏ ਨੇਮ ਉੱਥੇ ਵੱਡੇ ਵੱਡੇ ਬੋਰਡ ਲੱਗੇ ਹੋਏ ਆ ਜਾਤਾਂ ਦੇ ਨਾਲ, ਫਲਾਣਾ ਸਿੰਘ ਬਰਾੜ, ਧਮਕਾਣਾ ਸਿੰਘ ਫਲਾਣਾ, ਇਹ ਸਭ ਲਿਖਿਆ ਹੋਇਆ। ਇਹ ਇੰਪਲੀਮੈਂਟ ਕਰਨ ਦੀ ਹੁਣ ਜਿਹੜੀ ਹੈਗੀ ਆ ਉਹ ਹੀ ਸਾਡੇ ਹੈਗੇ ਆ ਇੱਕ ਦੋਹਰਾ ਕਿਰਦਾਰ ਆ ਜਿਹੜਾ ਉਹ ਉਹਦੇ ਉਹਦਾ।
ਨਹੀਂ, ਸਤਿਕਾਰ ਕਮੇਟੀ ਫਿਰ ਇਸ ਪਾਸੇ ਕਿਉਂ ਨਹੀਂ ਜਾਂਦੀ?
ਸਤਿਕਾਰ ਕਮੇਟੀ ਉਹੀ ਕੰਮ ਕਰੇਗੀ ਜਿਹਦੇ ਨਾਲ ਉਹਨਾਂ ਨੂੰ ਵਾਹ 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 ਸਮਾਜ 'ਚ ਮਿਲਦੀ ਹੋਏ। ਸਮਾਜ 'ਚ ਜੋ ਬਹੁਤ ਜ਼ਿਆਦਾ ਲੋਕ ਲਿਖ ਰਹੇ ਆ, ਇਸ ਕਰਕੇ ਸਤਿਕਾਰ ਕਮੇਟੀ ਉਹਨਾਂ ਨਾਲ ਪੰਗਾ ਹੀ ਨਹੀਂ ਲੈਂਦੀ। ਉਹ ਪੰਗਾ ਉੱਥੇ ਲੈ ਗਏ ਜਿੱਥੇ ਉਹਨਾਂ ਦਾ ਚੱਲਦਾ ਆ। ਜਿਹੜੇ ਗਰੀਬ ਨੇ ਜਾਂ ਜਿਹੜੇ ਜਿਹੜਾ ਮਸਲੇ ਤੇ ਸਿੱਖ ਸੁਸਾਇਟੀ ਨੂੰ ਇਨਵਾਇਰਮੈਂਟ ਉਹਨਾਂ ਦਾ ਟਕਰਾਅ ਨਹੀਂ, ਉਹ ਕਿਤੇ ਮਤਲਬ ਗੁਰੂ ਗ੍ਰੰਥ ਸਾਹਿਬ ਦਾ ਕਿਵੇਂ ਸਤਿਕਾਰ ਕਰਨਾ ਆ, ਕੀ ਕਰਨਾ ਆ, ਉਹ ਆਮ ਲੋਕਾਂ ਨੂੰ ਤਾਂ ਪਤਾ ਪਤਾ ਨਹੀਂ ਹੁੰਦਾ। ਉਹ ਕਹਿੰਦੇ ਜਿਵੇਂ ਦੀ ਗੱਲ ਕਹਿੰਦੇ ਮੰਨ ਲਓ, ਪਰੰਤੂ ਜੇ ਉਹ ਕੱਲ੍ਹ ਨੂੰ ਲੋਕਾਂ ਦੇ ਨਿੱਤ ਜੀਵਨ ਦੇ ਵਿੱਚ ਦਖਲਅੰਦਾਜ਼ੀ ਕਰਨਗੇ, ਉੱਥੇ ਲੋਕ ਜਿਹੜੇ ਆ ਉਹ ਉਹਨਾਂ ਦੀ ਗੱਲ ਨਹੀਂ ਮੰਨਣਗੇ। ਜਿਵੇਂ ਆਹ ਹੀ ਲਹਿੰਗੇ ਚੋਗਲੀਆ, ਮੈਨੂੰ ਲੱਗਦਾ ਸਤਿਕਾਰ ਕਮੇਟੀ ਇਹਦੇ ਤੇ ਐਕਸ਼ਨ ਲਏਗੀ, ਇਹ 'ਤੇ ਨਹੀਂ ਲੈ ਸਕਦੀ। ਕਿਤੇ ਹੋਰ ਆਪਣਾ ਹੋਏਗਾ ਤਾਂ ਉੱਥੇ ਹੋ ਸਕਦਾ।
ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਜਿਵੇਂ ਖੁਸ਼ਹਾਲ ਸਿੰਘ ਜੀ ਨੇ ਦੱਸਿਆ ਸਾਰੀ ਗੱਲਬਾਤ ਕਿ ਨਾਵਾਂ ਨੂੰ ਲੈ ਕੇ ਇਹ ਨਹੀਂ ਹੈ ਕਿ ਹਿੰਦੂ ਵਿਆਹ ਨਹੀਂ ਕਰਵਾ ਸਕਦੇ। ਇਹ ਬਿਲਕੁਲ ਗਲਤ ਸੋਸ਼ਲ ਮੀਡੀਆ ਉੱਤੇ ਚੱਲਿਆ। ਉਹ ਗੁਰਮਤਾ ਜੋ ਪਾਇਆ ਗਿਆ ਸੀ ਜਾਂ ਪਾਸ ਕੀਤਾ ਗਿਆ, ਜੋ ਸਿੱਖ ਸਮਾਜ ਦੇ ਵਿੱਚ ਮੁੰਡੇ ਕੁੜੀਆਂ ਨਾਮ ਨਹੀਂ ਲਗਾਉਂਦੇ, ਪਿੱਛੇ ਸਿੰਘ ਨਹੀਂ ਲਗਾਉਂਦੇ ਨਾਮ ਦੇ, ਇਹ ਉਹਨਾਂ ਵਾਸਤੇ ਸੀ ਵੀ ਸਿੰਘ ਲਗਾਓ, ਕਾਰਡ ਉੱਤੇ ਸਿੰਘ ਛਪਾਓ।